ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਹੋ ਰਿਹਾ ਮਾਰਨਿੰਗ ਦਾ ਸਾਢੇ ਅੱਠ ਦਾ, ਸਾਢੇ ਅੱਠ ਹੋ ਗਏ। ਮੈਂ ਲੈ ਕੇ ਆਪਣਾ ਬ੍ਰੇਕਫਾਸਟ ਓਟ ਮੀਲ। ਅੱਜ ਬ੍ਰੇਕਫਾਸਟ ਮੇਰਾ ਲੇਟ ਹੋ ਗਿਆ। ਜਿਸ ਅਕੋਰਡਿੰਗ ਮੈਂ ਉੱਠੀ ਸੀ, ਮੈਂ ਇਹਨੂੰ ਬ੍ਰੇਕਫਾਸਟ ਕਰਨਾ ਚਾਹੀਦਾ ਸੀ, ਭੁੱਖ ਲੱਗੀ ਸੀ, ਉਸ ਅਕੋਰਡਿੰਗ ਮੇਰਾ ਬ੍ਰੇਕਫਾਸਟ ਵੀਹ ਕੁ ਮਿੰਟ ਲੇਟ ਹੈ, ਹਨਾ। ਬਸ ਕੰਮ 'ਚ ਵੀ ਚਲੋ ਖਾਂਦੇ ਆ ਖਾਂਦੇ ਆ, ਆਹ ਕਰ ਲਾ, ਆਹ ਕਰ ਲਾ, ਕਰਦੇ ਕਰਦੇ ਲੇਟ ਹੋ ਜਾਈਦਾ, ਕਿਉਂਕਿ ਆਪਾਂ ਨੂੰ ਹੋਣਾ ਨਹੀਂ ਚਾਹੀਦਾ। ਆਪਣੇ ਮੀਲਸ ਦੇ ਅਕੋਰਡਿੰਗ ਆਪਾਂ ਨੂੰ ਸਹੀ ਟਾਈਮਿੰਗ ਤੇ ਲੈਣੇ ਚਾਹੀਦੇ ਨੇ। ਭੁੱਖ ਲੱਗੀ ਹੋਵੇ, ਜੇ ਭੁੱਖ ਲੱਗੀ ਹੋਵੇ ਤਾਂ ਜ਼ਰੂਰ ਟਾਈਮ ਤੇ ਖਾਓ, ਪਰ ਕੰਮ ਇੰਨੇ ਹੋ ਜਾਂਦੇ ਨੇ। ਬਸ ਕਿਚਨ ਦਾ ਕੁਕਿੰਗ ਦਾ ਕੰਮ ਕਰਿਆ ਮੈਂ, ਕੜ੍ਹੀ ਬਣਾਈ ਸੀ। ਕੜ੍ਹੀ 'ਚ ਥੋੜ੍ਹਾ ਟਾਈਮ ਜ਼ਿਆਦਾ ਲੱਗ ਜਾਂਦਾ ਗਾ। ਵੈਸੇ ਤਾਂ ਮੈਂ ਇੱਕ ਪਤੀਲੇ 'ਚ ਅੱਡ ਬੇਸਣ ਲੱਸੀ ਵਿੱਚ ਘੋਲ ਕੇ ਵਿੱਚ ਹਲਦੀ ਪਾ ਕੇ ਨਾ ਰਿੰਨਣਾ ਧਰ ਦਿੰਦੀ ਹਾਂ, ਇੱਕ ਸਾਈਡ ਮੈਂ ਤੜਕਾ ਲਗਾਈ ਜਾਂਦੀ ਹਾਂ, ਪਰ ਫਿਰ ਵੀ ਟਾਈਮ ਲੱਗ ਜਾਂਦਾ ਕੜ੍ਹੀ ਨੂੰ। ਹੁੰਦਾ ਵੀ ਕੜ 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 ਕੇ ਕੜ੍ਹੀ ਬਣੇ, ਉਹ ਜ਼ਿਆਦਾ ਅੱਛੀ ਲੱਗਦੀ ਟੇਸਟ ਵਿੱਚ ਵੀ, ਪੱਕ ਜੇ ਬੇਸਣ ਕਿਤੇ ਕੱਚਾ ਰਹਿ ਜੇ, ਐਂ ਟਾਈਮ ਲੱਗ ਗਿਆ ਮੈਨੂੰ। ਬਾਕੀ ਨਿੱਕੇ ਮੋਟੇ ਕੰਮ ਚੱਲਦੇ ਰਹਿੰਦੇ ਨੇ, ਚਾਹ ਹੋ ਗਿਆ, ਪਾਣੀ ਹੋ ਗਏ, ਭਾਂਡੇ ਹੋ ਗਏ, ਇਹ ਹੋ ਗਿਆ, ਹਨਾ, ਆਟਾ ਗੁੰਨ ਲਓ, ਐਂ ਕਰ ਲਓ, ਨਾਲ ਨਾਲ ਭਾਂਡੇ ਹੋ ਜਾਂਦੇ ਜਿਵੇਂ ਜਿਵੇਂ ਕੰਮ ਹੋ ਜਾਂਦਾ। ਅਤੇ ਬ੍ਰੇਕਫਾਸਟ ਕਰਕੇ ਮੈਂ ਸੋਚ ਰਹੀ ਹਾਂ ਡਸਟਿੰਗ ਕਰਦਾ ਲੌਬੀ ਦੀ, ਵਾਸ਼ਰੂਮ ਦੀ ਡੀਪ cleaning ਕਰਨੀ ਸੀ। ਅੱਜ ਮੇਰੇ ਕੋਲ ਕੱਪੜੇ ਨਹੀਂ ਸੀ, ਅੱਜ ਮੈਂ ਵਾਸ਼ਰੂਮ ਰੱਖਿਆ ਹੋਇਆ ਸੀ ਲਿਸਟ ਵਿੱਚ ਵੀ ਡੀਪ cleaning ਕਰਦੀ ਹਾਂ, ਪਰ ਮੈਨੂੰ ਥਕਾਵਟ ਬਹੁਤ ਹੋਈ ਪਈ, ਕੱਲ੍ਹ ਵਾਲੀ ਥਕਾਵਟ ਨਹੀਂ ਮੇਰੀ ਉਤਰੀ ਹੈਗੀ, ਉਸ ਕਰਕੇ ਵਾਸ਼ਰੂਮ ਦੀ ਡੀਪ cleaning ਮੈਂ ਹੁਣ ਨਹੀਂ ਕਰਦੀ। ਜੇ ਮੈਨੂੰ ਠੀਕ ਲੱਗਿਆ, ਰੈਸਟ ਰੂਸਟ ਕਰਕੇ ਮੈਂ ਦੁਪਹਿਰ ਤੋਂ ਬਾਅਦ ਮੈਨੂੰ ਠੀਕ ਲੱਗਿਆ, ਫਿਰ ਦੁਪਹਿਰ ਤੋਂ ਬਾਅਦ ਕਰੂੰਗੀ, ਕਿਉਂਕਿ ਕੱਲ੍ਹ ਨੂੰ ਫਿਰ ਮੇਰੇ ਕੱਪੜੇ ਹੋ ਜਾਣੇ ਨੇ। ਇਸ ਕਰਕੇ ਮੈਂ ਦੁਪਹਿਰ ਤੋਂ ਬਾਅਦ ਕੋਸ਼ਿਸ਼ ਕਰੂੰਗੀ ਮੈਂ ਵਾਸ਼ਰੂਮ ਦੀ ਡੀਪ ਕਲੀਨ ਕਰ ਲਾਂ। ਬਸ ਹੁਣ ਕਿਚਨ ਦਾ ਕੰਮ ਕੰਪਲੀਟ ਕਰਕੇ ਥੋੜ੍ਹੀ ਜਿਹੀ ਮੈਂ ਲੌਬੀ ਦੀ ਡਸਟਿੰਗ ਕਰੂੰਗੀ, ਜਿੰਨੀ ਕੁ ਵੀ ਨਾ ਆਪਾਂ ਨੂੰ ਸਰਦਾ ਨਹੀਂ, ਜਿੰਨੀ ਕੁ ਰੋਜ਼ ਲੋੜ ਹੁੰਦੀ ਬਸ ਓਨਾ ਕੱਪੜਾ ਮਾਰੂੰਗੀ। ਕੱਲ੍ਹ ਨਾ ਕੱਲ੍ਹ ਜਲਦੀ ਉੱਠੀ ਸੀ ਅਤੇ ਕੱਲ੍ਹ ਦਿਨੇ ਵੀ ਰੈਸਟ ਨਹੀਂ ਮਿਲਿਆ, ਕੱਲ੍ਹ ਰਾਤ ਵੀ ਸੌਣ 'ਚ ਬਹੁਤ ਲੇਟ ਹੋ ਗਿਆ ਸੀ, ਬਾਜ਼ਾਰ ਚਲੇ ਗਏ ਸਬਜ਼ੀਆਂ ਸੁਬਜ਼ੀਆਂ ਲੈਣ ਲੇਟ। ਕੱਲ੍ਹ ਸਾਨੂੰ ਗਿਆਰਾਂ ਸਾਢੇ ਗਿਆਰਾਂ ਵੱਜ ਗਏ ਪੈਂਦਿਆਂ ਨੂੰ ਵੀ, ਬਹੁਤ ਕੱਲ੍ਹ ਬੁਰਾ ਹਾਲ ਹੋਇਆ। ਉਸ ਕਰਕੇ ਕੱਲ੍ਹ ਵਾਲੀ ਥਕਾਵਟ ਮੈਨੂੰ ਸਟਿਲ ਹਜੇ ਹੈਗੀ ਆ। ਅੱਜ ਮੈਂ ਜ਼ਿਆਦਾ ਲੋਡ ਨਹੀਂ ਲੈਂਦੀ ਕੰਮ ਦਾ, ਜਿੰਨਾ ਕੁ ਸਰੀਰ ਝੱਲੂ ਓਨਾ ਕੁ ਕਰਾਂਗੇ। ਅਤੇ ਹੁਣ ਆਪਾਂ ਕਰ ਲਈਏ ਆਪਣਾ ਬ੍ਰੇਕਫਾਸਟ। ਭੁੱਖ ਲੱਗੀ ਪਈ ਅੱਜ ਮੈਨੂੰ ਸੱਚੀ, ਜਿਸ ਦਿਨ ਲੇਟ ਹੋ ਜਾਏ ਨਾ ਬ੍ਰੇਕਫਾਸਟ ਫਿਰ ਪਤਾ ਲੱਗਣ ਲੱਗ ਜਾਂਦਾ ਭੁੱਖ ਲੱਗੀ ਪਈ ਆ। ਔਰ ਸਾਡਾ ਆਰ ਓ ਕੱਲ੍ਹ ਠੀਕ ਹੋ ਗਿਆ। ਆਰ ਓ ਕਰਕੇ ਨਾ ਸਾਰਿਆਂ ਦੇ ਪੇਟ ਖਰਾਬ ਹੋਏ ਪਏ ਸੀ। ਮੈਂ ਵੀ ਕਹਾਂ ਮੇਰਾ ਪੇਟ ਨਹੀਂ ਠੀਕ ਹੋ ਰਿਹਾ, ਮੈਂ ਚਾਰ ਦਿਨ ਪੰਜ ਦਿਨ ਹੋ ਗਏ ਮੈਨੂੰ ਸੌਂਫ ਵਾਲਾ ਪਾਣੀ ਪੀਂਦੇ ਨੂੰ। ਮੈਂ ਚਾਰ ਦਿਨਾਂ ਤੋਂ ਰਾਤ ਦਾ ਮੈਂ ਡਿਨਰ ਨਹੀਂ ਕਰ ਰਹੀ ਸੀ ਆਪਣਾ, ਕਿਉਂਕਿ ਪਾਣੀ ਇੰਨਾ ਪੀਤਾ ਜਾਂਦਾ ਸੀ, ਤੇਹ ਨਹੀਂ ਮਰਦੀ ਸੀਗੀ, ਪਿਆਸ ਮਰਦੀ ਨਹੀਂ ਸੀਗੀ, ਪਾਣੀ ਇੰਨਾ ਜ਼ਿਆਦਾ ਪੀਤਾ ਜਾਂਦਾ ਸੀ, ਸ਼ਾਮ ਨੂੰ ਬਹੁਤ ਜ਼ਿਆਦਾ ਪੀਤਾ ਜਾਂਦਾ ਸੀ ਅਤੇ ਫਿਰ ਰੋਟੀ ਦੀ ਭੁੱਖ ਹੀ ਰਹਿੰਦੀ ਸੀਗੀ, ਢਿੱਡ ਤਾਂ ਹੀ ਫੁੱਲ ਜਾਂਦਾ ਸੀ, ਫਰੇਮ ਆ ਜਾਂਦੀ ਸੀ, ਰੋਟੀ ਖਾਣ ਨੂੰ ਜੀਅ ਨਹੀਂ ਕਰਦਾ ਸੀ। ਮੈਂ ਚਾਰ ਦਿਨਾਂ ਤੋਂ ਰਾਤ ਦਾ ਖਾਣਾ ਨਹੀਂ ਖਾ ਰਹੀ ਹੈਗੀ ਅਤੇ ਵੇਟ ਵੀ ਮੇਰਾ ਵਧਿਆ ਪਿਆ ਕਿੱਲੋ, ਔਰ ਮੈਨੂੰ ਪਤਾ ਸੀ ਇਹ ਵੇਟ ਮੇਰਾ ਵੀ ਮੇਰੀ ਪੇਟ ਦੀ ਅਪਸੈਟ ਕਰਕੇ ਵਧਿਆ ਪਿਆ, ਬਲਕਿ ਮੈਂ ਇਹੋ ਜਿਹਾ ਕੁਛ ਖਾਧਾ ਪੀਤਾ ਨਹੀਂ ਹੈ ਨਾ, ਉਹ ਮੈਨੂੰ ਕੋਈ ਟੈਨਸ਼ਨ ਨਹੀਂ ਸੀ। ਮੈਨੂੰ ਐਂ ਸੀ ਜਦੋਂ ਮੇਰਾ ਪੇਟ ਠੀਕ ਹੋ ਗਿਆ ਤਾਂ ਵੇਟ ਵੀ ਡਾਊਨ ਹੋ ਜਾਊਗਾ। ਅਤੇ ਹੁਣ ਪਤਾ ਲੱਗ ਗਿਆ ਵੀ ਪਾਣੀ ਦੀ ਪ੍ਰੋਬਲਮ ਸੀ, ਉਹਦੇ ਕਰਕੇ ਦਵਿੰਦਰ ਕਹਿ ਰਹੇ ਸੀ ਮੈਨੂੰ ਫਰੇਮ ਆਏ ਪਿਆ, ਉੱਧਰੋਂ ਮੰਮੀ ਕਹਿੰਦੇ ਮੇਰਾ ਪੇਟ ਖਰਾਬ ਹੋਇਆ ਪਿਆ, ਮੇਰੇ ਪੇਟ ਦਾ ਐਕਸਰਾ ਕਰਾਓ, ਅਲਟਰਾਸਾਊਂਡ ਕਰਾਓ, ਮੇਰੇ ਪੇਟ ਨੂੰ ਕੀ ਹੋ ਗਿਆ।
ਅਤੇ ਇੱਦਾਂ ਫਿਰ ਜਦੋਂ ਸਾਰਿਆਂ ਨੇ ਕਿਹਾ ਵੀ ਮੇਰੇ ਪੇਟ ਸਾਡੇ ਪੇਟ ਖਰਾਬ ਨੇ, ਹੈ ਨਾ, ਫਿਰ ਅਸੀਂ ਨੋਟਿਸ ਕੀਤਾ ਵੀ ਪਾਣੀ 'ਚ ਕਿਤੇ ਆਰ ਓ 'ਚ ਨੁਕਸ ਹੈ। ਆਰ ਓ ਦਾ ਟੀ ਡੀ ਐਸ ਬਿਲਕੁਲ ਡਾਊਨ ਹੋਇਆ ਪਿਆ ਸੀਗਾ ਅਤੇ ਉਹ ਕੱਲ੍ਹ ਠੀਕ ਕਰਾਇਆ ਅਤੇ ਅੱਜ ਪਾਣੀ ਥੋੜ੍ਹਾ ਜਿਹਾ ਠੀਕ ਲੱਗ ਰਿਹਾ, ਨਹੀਂ ਤਾਂ ਪਿਆਸ ਹੀ ਨਹੀਂ ਮਰਦੀ ਸੀ। ਚਾਰ ਪੰਜ ਦਿਨਾਂ ਤੋਂ ਸਾਡਾ ਬੁਰਾ ਹਾਲ ਸੀਗਾ, ਪਾਣੀ ਪੀ ਪੀ ਅਸੀਂ ਸਾਰੇ ਕਹਿੰਦੇ ਸੀ ਪਿਆਸ ਨਹੀਂ ਮਰਦੀ, ਪਿਆਸ ਨਹੀਂ ਮਰਦੀ, ਗਰਮੀ ਕਿੰਨੀ ਆ, ਪਿਆਸ ਨਹੀਂ ਮਰਦੀ, ਪਰ ਆਹ ਦਿਮਾਗ ਵਿੱਚ ਆਹ ਗੱਲ ਲੇਟ ਆਈ ਆਰ ਓ ਵਾਲੀ। ਚਲੋ ਜੀ, ਬ੍ਰੇਕਫਾਸਟ ਕਰ ਲਈਏ, ਭੁੱਖ ਲੱਗੀ ਪਈ ਹੈ।
ਅਤੇ ਇੱਧਰ ਮੈਂ ਬਣਾ ਰਹੀ ਸੀ ਬੇਟੇ ਲਈ ਉਹਦਾ ਬ੍ਰੇਕਫਾਸਟ, ਬ੍ਰੈਡ ਪੀਜ਼ਾ, ਯਾਨੀ ਕਿ ਸਬਜ਼ੀਆਂ ਨੇ ਜ਼ਿਆਦਾਤਰ, ਚੀਜ਼ ਮੈਂ ਬਹੁਤ ਘੱਟ ਪਾਈ ਹੈ ਅਤੇ ਨਾਲ ਹੀ ਮੈਂ ਰੱਖਤਾ ਪਨੀਰ। ਇਹ ਮੈਂ ਨੋਨ ਸਟਿਕ ਤਵੇ 'ਤੇ ਬਣਾ ਰਹੀ ਕਿਉਂਕਿ ਲਾਈਟ ਨਹੀਂ ਸੀ, ਜੇ ਲਾਈਟ ਹੁੰਦੀ ਫਿਰ ਮੈਂ ਏਅਰ ਫਰਾਇਰ ਯੂਜ਼ ਕਰਨਾ ਸੀਗਾ। ਲਾਈਟ ਨਹੀਂ ਹੁੰਦੀ ਤਾਂ ਮੈਂ ਨੋਨ ਸਟਿਕ ਤਵੇ 'ਤੇ ਰੱਖ ਕੇ ਨਾ ਬ੍ਰੈਡ ਅਤੇ ਨਾਲ ਹੀ ਮੈਂ ਪਨੀਰ ਰੱਖਤਾ, ਪਨੀਰ ਸ਼ੈਲੋ ਫਰਾਈ ਹੋ ਜੂ। ਬਹੁਤ ਘੱਟ ਘਿਓ ਦਾ ਮੈਂ ਯੂਜ਼ ਕੀਤਾ ਅਤੇ ਇਹਨੂੰ ਮੈਂ ਉੱਪਰ ਢੱਕਤਾ, ਸਟੀਮ ਨਾਲ ਚੀਜ਼ ਮੈਲਟ ਹੋ ਜੂਗਾ ਅਤੇ ਸਬਜ਼ੀਆਂ ਥੋੜ੍ਹੇ ਬਹੁਤੇ ਸੋਫਟ ਹੋ ਜਾਣਗੀਆਂ ਅਤੇ ਨੀਚੋਂ ਬ੍ਰੈਡ ਦਾ ਜਿਹੜਾ ਬਰਾਊਨ ਬੇਸ ਹੋ ਜੂ, ਬਹੁਤ ਹੀ ਅੱਛਾ ਬਣ ਜਾਂਦਾ ਇਸ ਤਰ੍ਹਾਂ। ਪਰ ਤਵਾ ਵਧੀਆ ਹੋਵੇ ਥੋੜ੍ਹਾ ਜਿਹਾ ਹੈਵੀ, ਹਲਕੇ ਤਵੇ 'ਤੇ ਮੱਚ ਜਾਂਦਾ। ਜਦੋਂ ਲਾਈਟ ਨਹੀਂ ਹੁੰਦੀ ਫਿਰ ਇਸ ਤਰੀਕੇ ਨਾਲ ਬਣਾਉਣਾ ਪੈਂਦਾ, ਲਾਈਟ ਹੋਵੇ ਤਾਂ ਚਲੋ ਫਿਰ ਕੰਮ ਥੋੜ੍ਹਾ ਸੌਖਾ ਹੁੰਦਾ, ਫਰੈਸ਼ ਰੱਖ ਦਈਦਾ। ਅਤੇ ਹੁਣ ਮੇਰਾ ਸਾਰਾ ਕਿਚਨ ਦਾ ਕੰਮ ਆਲਮੋਸਟ ਖਤਮ ਸੀ ਅਤੇ ਉਸ ਤੋਂ ਬਾਅਦ ਥੋੜ੍ਹੀ ਬਹੁਤੀ ਕਰਨੀ ਸਫਾਈ ਲੌਬੀ ਦੀ। ਮੈਂ ਡੇਲੀ ਹੀ ਕੱਪੜਾ ਮਾਰਦੀ ਮਾਰਦੀ, ਕਦੇ ਕੀ ਕਹਿੰਦੇ ਕਦੇ ਨਾ ਵੱਜੇ, ਪਰ ਹੁਣ ਡਸਟ ਬਹੁਤ ਜ਼ਿਆਦਾ ਆਉਂਦੀ, ਉਸ ਕਰਕੇ ਨਾ ਫਿਰ ਹਰ ਰੋਜ਼ ਹੀ ਸਫਾਈ ਕਰਨੀ ਪੈਂਦੀ। ਸਫਾਈ ਮੀਨਸ ਬਸ ਟੇਬਲ 'ਤੇ ਕੱਪੜਾ ਮਾਰ ਦਿਉ, ਚੇਅਰ ਸੈੱਟ ਕਰ ਦਿਉ, ਕੱਪੜੇ 'ਚ ਸੋਫੇ 'ਤੇ ਝਾੜ ਕੇ ਵਿਛਾ ਦਿਉ, ਬਸ ਇੰਨੀ ਕੁ ਸਫਾਈ, ਬਹੁਤ ਜ਼ਿਆਦਾ ਡੀਪ cleaning ਵਾਲੀ ਨਹੀਂ, ਇੰਨੀ ਕੁ ਤਾਂ ਡੇਲੀ ਕਰਨੀ ਪੈਂਦੀ ਹੈ। ਵਾਸ਼ ਬੇਸਿਨ ਵੀ ਡੇਲੀ ਹੀ ਵਾਸ਼ ਕਰਨਾ ਪੈਂਦਾ, ਬਹੁਤ ਜ਼ਿਆਦਾ ਗੰਦਾ ਹੋ ਜਾਂਦਾ, ਕੁਛ ਡਸਟ ਕਰਕੇ, ਕੁਛ ਜਦੋਂ ਬਾਹਰੋਂ ਦਵਿੰਦਰ ਖੇਤੋਂ ਆਉਂਦੇ ਹੱਥ ਹੁੱਥ ਧੋਂਦੇ, ਉਸ ਕਰਕੇ ਯੂਜ਼ ਜ਼ਿਆਦਾ ਹੁੰਦਾ, ਫਿਰ ਗੰਦਾ ਜ ਹੋ ਜਾਂਦਾ, ਜ਼ਿਆਦਾ ਧੋਣ ਵਾਲਾ ਹੋ ਜਾਂਦਾ ਰੋਜ਼ ਹੀ। ਟੋਵਲ ਚੇਂਜ ਕਰ ਦਾਂਗੇ। ਅਤੇ ਮੈਂ ਨਾ ਮਿਰਰ ਆਹ ਵਾਲਾ ਸਾਫ਼ ਕਰ ਰਹੀ ਸੀਗੀ, ਮੇਰੇ ਕੋਲ ਐਕਸਪਾਇਰਡ ਹੈਂਡ ਸੈਨੀਟਾਈਜ਼ਰ ਪਿਆ, ਥੋੜ੍ਹਾ ਜਿਹਾ ਰਹਿ ਗਿਆ, ਹੁਣ ਮੈਂ ਕਾਫੀ ਜ਼ਿਆਦਾ ਹੀ ਯੂਜ਼ ਕਰ ਲਿਆ, ਐਕਸਪਾਇਰਡ ਕਾਫੀ ਟਾਈਮ ਦਾ ਇਹ, ਪਰ ਮੈਨੂੰ ਮਿਰਰਸ ਨੂੰ ਕਲੀਨ ਕਰਨ ਲਈ, ਸਾਫ਼ ਕਰਨ ਲਈ ਮੈਂ ਯੂਜ਼ ਕਰ ਲੈਂਦੀ ਹੁੰਦੀ। ਸਮਟਾਈਮਸ ਮੈਂ ਭੁੱਲ ਵੀ ਜਾਂਦੀ ਹੁੰਦੀ, ਕੋਲਿਨ ਯੂਜ਼ ਕਰ ਲੈਂਦੀ ਹਾਂ, ਪਰ ਜਦੋਂ ਮੇਰੇ ਯਾਦ ਆ ਜਾਏ ਫਿਰ ਮੈਂ ਨਾ ਮਿਰਰਸ ਕਲੀਨ ਕਰ ਲੈਂਦੀ। ਕੱਪੜੇ ਉੱਪਰ ਲਗਾਇਆ, ਜੇ ਸਪਰੇਅ ਵਾਲਾ ਤੁਸੀਂ ਸਪਰੇਅ ਕਰ ਦਿਓ, ਇਹ ਮੇਰੇ ਕੋਲ ਸਪਰੇਅ ਵਾਲਾ ਨਹੀਂ ਹੈਗਾ, ਮੈਂ ਕੱਪੜੇ ਉੱਪਰ ਲਗਾ ਕੇ ਬਸ ਇੱਦਾਂ ਮਿਰਰ ਕਲੀਨ ਕਲੀਨ ਕਰ ਦਿੰਦੀ ਹਾਂ, ਬਹੁਤ ਵਧੀਆ ਸ਼ਾਈਨ ਆ ਜਾਂਦੀ, ਚਮਕ ਜਾਂਦਾ ਮਿਰਰ, ਬਹੁਤ ਹੀ ਅੱਛਾ, ਅੱਛੇ ਤਰੀਕੇ ਨਾਲ ਕਲੀਨ ਹੋ ਜਾਂਦਾ। ਤੇ ਹੁਣ ਮੈਂ ਕੱਢ ਕੇ ਰੱਖਤੇ ਸੀ ਰਾਈਸ, ਦਵਿੰਦਰ ਕਹਿੰਦੇ ਮੈਂ ਕੜ੍ਹੀ ਨਾਲ ਨਾ ਦੁਪਹਿਰੇ ਚਾਵਲ ਖਾਊਂਗਾ, ਫਿਰ ਮੈਂ ਥੋੜ੍ਹੇ ਰਾਈਸ ਕੱਢ ਕੇ ਰੱਖਤੇ, ਮੈਂ ਕਿਹਾ ਦੁਪਹਿਰੇ ਮੈਂ ਬਣਾ ਦੂੰ। ਅਤੇ ਅੱਜ ਸਵੇਰੇ ਬਣਾਈ ਸੀ ਕੜ੍ਹੀ, ਬਹੁਤ ਟਾਈਮ ਬਾਅਦ, ਬਹੁਤ ਟਾਈਮ ਬਾਅਦ ਕੜ੍ਹੀ ਬਣਾਈ ਆ। ਅਤੇ ਹੁਣ ਆਲਮੋਸਟ ਗਰਮੀ 'ਚ ਅੱਛੀ ਵੀ ਲੱਗਦੀ ਹੈ, ਬਣ ਜਾਇਆ ਕਰੂਗੀ ਬਸ ਥੋੜ੍ਹੇ ਦਿਨਾਂ ਬਾਅਦ ਬਣਾ ਲਿਆ ਕਰਨੀ, ਖਾਣ 'ਚ ਬਹੁਤ ਅੱਛੀ ਲੱਗਦੀ ਹੈ, ਬਣਾਉਣ ਦੀ ਘੋਲ ਹੋ ਜਾਂਦੀ ਕਿਉਂਕਿ ਖੜ੍ਹੇ ਰਹਿਣਾ ਪੈਂਦਾ, ਇਹਨੂੰ ਹਿਲਾਈ ਜਾਣਾ ਪੈਂਦਾ, ਨੀਚੇ ਲੱਗਣ ਦਾ ਡਰ ਰਹਿੰਦਾ।
ਟਾਈਮ ਹੋ ਰਿਹਾ ਹੁਣ ਪੌਣੇ ਚਾਰ ਦਾ ਅਤੇ ਮੈਂ ਲੈ ਕੇ ਆਈ ਭਿੰਡੀਆਂ ਦੀ ਸਬਜ਼ੀ। ਮੈਂ ਕਿਹਾ ਅੰਦਰ ਬਹਿ ਕੇ ਕੱਟ ਲਾਂ, ਕਮਰਾ ਠੰਡਾ। ਜਿਵੇਂ ਕਮਰੇ 'ਚ ਬਾਹਰ ਨਿਕਲਦੇ ਹਾਂ ਜਾਂ ਗਰਮੀ, ਉਦੋਂ ਬਾਹਰ ਨਿਕਲਦੇ ਹਾਂ ਤਾਂ ਹੋਰ ਗਰਮੀ, ਇੰਨੀ ਗਰਮੀ ਬਿਲਕੁਲ ਵੀ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਰੋਟੀ ਪਾਣੀ ਵੀ ਮਸਾਂ ਸਰਦੇ ਨੂੰ ਕਰੀਦਾ, ਬਹੁਤ ਜ਼ਿਆਦਾ ਗਰਮੀ ਆ, ਬਹੁਤ ਜ਼ਿਆਦਾ।
ਇੱਕ ਏ ਸੀ 'ਚ ਦਿਨੇ ਬਹਿੰਦੇ, ਕਮਰਾ ਠੰਡਾ ਹੁੰਦਾ ਹੈ ਨਾ, ਅਤੇ ਬਾਹਰ ਫਿਰ ਕੰਮ ਕਰਨਾ ਵੀ ਔਖਾ ਹੋ ਜਾਂਦਾ। ਸਬਜ਼ੀ ਕੱਟ ਕੇ ਰੱਖ ਲਾ, ਬਣਾਉਂਗੀ ਤਾਂ ਹਜੇ ਠਹਿਰ ਕੇ। ਅਤੇ ਵਾਸ਼ਰੂਮ ਮੈਂ ਡੀਪ ਕਲੀਨ ਕਰਤਾ ਸੀ, ਚਾਹ ਚੂਹ ਪੀ ਲਈ, ਧੋਤੀਆਂ ਪਈਆਂ ਸੀ ਭਿੰਡੀਆਂ, ਪਾਣੀ ਸੁੱਕ ਜੂ ਇਹਨਾਂ ਦਾ। ਬਾਕੀ ਮੈਂ ਅਖਬਾਰ 'ਤੇ ਨਾ ਕੱਟ ਕੱਟ ਨਾਲ ਦੀ ਨਾਲ ਇੱਦਾਂ ਰੱਖੀ ਚੱਲੂੰਗੀ, ਜੇ ਥੋੜ੍ਹਾ ਬਹੁਤਾ ਵੀ ਪਾਣੀ ਗਿੱਲਾ ਹੋਊ, ਸੁੱਕ ਜਾਣਗੀਆਂ। ਭਿੰਡੀ ਬਣੂਗੀ ਸ਼ਾਮ ਨੂੰ। ਕਈ ਦਿਨ ਹੋ ਗਏ ਸੀ ਹਰੀ ਸਬਜ਼ੀਆਂ ਤੋਂ ਨਾ ਵਾਂਝੇ ਸੀਗੇ, ਕਿਉਂਕਿ ਹੁਣ ਪਿੰਡ 'ਚ ਨਾ ਸਬਜ਼ੀਆਂ ਵਾਲੇ ਆਉਂਦੇ ਨਹੀਂ। ਪਹਿਲਾਂ ਤਾਂ ਆਉਂਦਾ ਸੀ ਇੱਕ ਭਾਈ, ਅਤੇ ਹੁਣ ਕੰਮ ਕੁੰਮ ਲੱਗ ਗਏ ਬੰਦੇ, ਫਿਰ ਦਿਹਾੜੀ ਜਾਣ ਲੱਗ ਜਾਂਦੇ ਨੇ, ਸਬਜ਼ੀ ਵਾਲਾ ਕੋਈ ਆਉਂਦਾ ਨਹੀਂ ਸੀ। ਬਹੁਤ ਹੀ ਔਖਾ ਹੋ ਜਾਂਦਾ ਫਿਰ ਬਹੁਤ ਜ਼ਿਆਦਾ। ਉੱਧਰ ਦਵਿੰਦਰ ਦਾ ਕੰਮ ਦਾ ਟਾਈਮ, ਇਹਨਾਂ ਨੂੰ ਵਿਹਲ ਨਹੀਂ ਹੈਗੀ। ਰਾਤ ਅਸੀਂ ਸਬਜ਼ੀਆਂ ਫਰੂਟ ਲੈ ਕੇ ਆਏ ਸੀ, ਪਰ ਜਿਹੜਾ ਗਰੋਸਰੀ ਵਾਲਾ ਸਮਾਨ ਸੀ ਉਹ ਸਟਿੱਲ ਹਜੇ ਰਹਿੰਦਾ ਗਾ। ਅੱਜ ਦੇਖੋ ਜੇ ਟਾਈਮ ਲੱਗੂ ਦਵਿੰਦਰ ਦਾ ਲਿਆਉਣਗੇ। ਬਹੁਤ ਜ਼ਿਆਦਾ ਔਖੇ ਹੋ ਜਾਂਦਾ ਪਿੰਡ 'ਚ ਨਾ, ਕਈ ਵਾਰ ਐਂ ਸਹੂਲਤ ਨਾ ਹੋਵੇ, ਔਖਾ ਬਹੁਤ ਆ। ਦੇਖੋ ਪਿੰਡਾਂ ਸ਼ਹਿਰਾਂ 'ਚ ਰਹਿਣ ਦੇ ਨੁਕਸਾਨ ਵੀ ਹੁੰਦੇ ਨੇ, ਫਾਇਦੇ ਵੀ ਹੁੰਦੇ ਨੇ, ਹੈ ਨਾ। ਜਿਹੜਾ ਪਿੰਡਾਂ ਵਰਗਾ ਖੁੱਲ੍ਹਾ ਡੁੱਲਾ ਮਾਹੌਲ ਆ, ਖੁੱਲ੍ਹਾ ਪਾਣੀ, ਖੁੱਲ੍ਹੇ ਵਿਹੜੇ, ਇਹ ਸ਼ਹਿਰਾਂ 'ਚ ਨਹੀਂ ਹੁੰਦੇ ਹੈਗੇ। ਬਸ ਜਿਹੜੀਆਂ ਸ਼ਹਿਰਾਂ 'ਚ ਸਹੂਲਤਾਂ ਆਪਾਂ ਨੂੰ ਨੇੜੇ ਮਿਲਦੀਆਂ ਨੇ, ਉਹ ਪਿੰਡਾਂ 'ਚ ਨਹੀਂ ਹੁੰਦੀਆਂ। ਉਹ ਸਹੂਲਤਾਂ ਦੋਨੇ ਹੀ ਪਾਸੇ ਠੀਕ ਨੇ, ਆਪਾਂ ਚੰਗੇ ਵਾਸਤੇ ਵੀ ਵਰਤ ਸਕਦੇ ਹਾਂ। ਕਈ ਵਾਰ ਆਪਾਂ ਫਟਾਫਟ ਜਾ ਕੇ ਸਮੋਸੇ ਟਿੱਕੀਆਂ ਭਰ ਲਏ, ਇਹੋ ਜਿਹਾ ਕੁਛ ਜੰਕ ਵੀ ਲਿਆਉਣਾ ਵੀ ਕਿਹੜਾ ਦੂਰ ਜਾਣਾ, ਹੈ ਨਾ, ਉਹ ਫਿਰ ਉਹ ਚੀਜ਼ ਦਾ ਆਪਾਂ ਨੂੰ ਫਿਰ ਉਹ ਨੁਕਸਾਨ ਹੋ ਜਾਂਦਾ ਵੀ ਨੇੜੇ ਕਰਕੇ ਆਪਾਂ ਜੰਕ ਵੀ ਜ਼ਿਆਦਾ ਖਾਣ ਲੱਗ ਜਾਂਦੇ ਹਾਂ। ਬਸ ਪਿੰਡ 'ਚ ਇਹੀ ਹੁੰਦਾ, ਸਹੂਲਤ ਨਹੀਂ ਕੋਈ ਹੁੰਦੀ ਹੈਗੀ। ਕੋਈ ਚੀਜ਼ ਤੁਸੀਂ ਲੈਣੀ ਹੈ, ਕੋਈ ਤੁਹਾਨੂੰ ਨਿੱਕਾ ਮੋਟਾ ਕੰਮ ਆ, ਸਪੈਸ਼ਲ ਸ਼ਹਿਰ ਜਾਣਾ ਪੈਂਦਾ। ਹੁਣ ਸਬਜ਼ੀ ਤਾਂ ਸਾਡੇ ਪਿੰਡ ਵੀ ਵੇਚਦੇ ਨੇ, ਪਰ ਸਾਨੂੰ ਪਤਾ ਨਹੀਂ ਲੱਗਦਾ ਕੌਣ ਵੇਚਦਾ। ਕਈ ਵਾਰ ਤਾਂ ਇੱਕ ਅੱਧੀ ਵਾਰ ਹੈਲਪਰ ਸਾਨੂੰ ਦੱਸਦੀ ਹੁੰਦੀ ਫਲਾਣਾ ਵੇਚਦਾ, ਢਿੰਗੜਾ ਵੇਚਦਾ, ਪਰ ਐਂ ਹੁੰਦਾ ਕੌਣ ਲਿਆਊਗਾ ਜਾ ਕੇ, ਕਿੱਥੇ ਲਿਆਵਾਂਗੇ, ਕਿਉਂਕਿ ਨੌਕਰਾਂ ਨੂੰ ਵੀ ਹੁਣ ਵਿਹਲ ਨਹੀਂ, ਖੇਤ ਕੰਮ ਹੁੰਦਾ, ਕੋਈ ਲਿਆ ਨਹੀਂ ਸਕਦਾ ਹੈਗਾ। ਚਲੋ ਜੀ ਸਬਜ਼ੀ ਕੱਟ ਲਈਏ, ਫਿਰ ਮੈਂ ਉਸ ਤੋਂ ਬਾਅਦ ਪਿਆਜ਼ ਛਿੱਲੇ ਪਏ ਨੇ ਕੁਛ, ਮੈਂ ਹੋਰ ਛਿੱਲ ਕੇ ਰੱਖ ਦੂੰ। ਜਿੰਨੇ ਕੁ ਛਿੱਲੇ ਪਏ ਨੇ ਉਹ ਹੁਣ ਸਬਜ਼ੀ 'ਚ ਕੰਮ ਆ ਜਾਣਗੇ, ਫਿਰ ਮੈਂ ਉਸ ਤੋਂ ਬਾਅਦ ਛਿੱਲ ਕੇ ਰੱਖ ਦੂੰ ਕੱਲ੍ਹ ਵਾਸਤੇ, ਸਵੇਰ ਵਾਸਤੇ। ਓਹੋ।
ਅਤੇ ਹੁਣ ਮੈਂ ਧੋਣ ਲੱਗੀ ਸੀ ਚਿਮਨੀ ਦਾ ਫਿਲਟਰ। ਮੈਂ ਕਈ ਦਿਨਾਂ ਤੋਂ ਸੋਚ ਰਹੀ ਸੀ ਵਾਸ਼ ਕਰਨਾ ਵਾਸ਼ ਕਰਨਾ, ਪਰ ਮੈਨੂੰ ਘੋਲ ਹੀ ਹੋਈ ਪਈ ਸੀ। ਇੱਕ ਦਿਨ ਲਾਈਟ ਨਹੀਂ ਸੀ, ਇੱਕ ਦਿਨ ਮੈਂ ਹੀ ਘੋਲ ਕਰ ਲਈ ਧੋਣ ਦੀ। ਅਤੇ ਮੈਂ ਕਿਹਾ ਚਲੋ ਅੱਜ ਇਹ ਧੋ ਦਾਂ ਨਾ, ਘੋਲ ਨਹੀਂ ਕਰਨੀ, ਧੋਣਾ ਹੀ ਪੈਣਾ, ਕਿਉਂਕਿ ਜਦੋਂ ਕਾਫੀ ਜ਼ਿਆਦਾ ਗੰਦਾ ਹੋ ਜਾਂਦਾ ਨਾ, ਫਿਰ ਆਪਾਂ ਵਾਸ਼ ਕਰਦੇ ਹਾਂ, ਆਪਣੀ ਮਿਹਨਤ ਜ਼ਿਆਦਾ ਲੱਗਦੀ ਹੈ ਅਤੇ ਉਨਾ ਵਧੀਆ ਤਰੀਕੇ ਨਾਲ ਸਾਫ਼ ਵੀ ਨਹੀਂ ਹੁੰਦਾ। ਜੇ ਸਾਫ਼ ਆਪਾਂ ਕਰ ਲਾਂਗੇ ਪਰ ਆਪਣੀ ਮਿਹਨਤ ਜ਼ਿਆਦਾ ਲੱਗੂਗੀ, ਇਸ ਕਰਕੇ ਮੈਂ ਥੋੜ੍ਹਾ ਜਲਦੀ ਹੀ ਧੋ ਦਿੰਦੀ ਹਾਂ। ਬਾਕੀ ਹੁਣ ਕੁਕਿੰਗ ਬਹੁਤ ਜ਼ਿਆਦਾ ਹੁੰਦੀ ਹੈ, ਉਸ ਕਰਕੇ ਨਾ ਫਿਰ ਜਲਦੀ ਹੀ ਵਾਸ਼ ਕਰਦੀ ਤਾਂ ਠੀਕ ਰਹਿੰਦਾ। ਅਤੇ ਜਿਹੜੀ ਪਲਾਸਟਿਕ ਦੀ ਟਰੇਅ ਮੈਂ ਰੱਖੀ ਹੋਈ ਹੈ ਚਿਮਨੀ ਦਾ ਫਿਲਟਰ ਵਾਸ਼ ਕਰਨ ਲਈ, ਬਹੁਤ ਹੀ ਜ਼ਿਆਦਾ ਮੈਨੂੰ ਵਧੀਆ ਲੱਗਦੀ ਹੈ, ਬਹੁਤ ਫਾਇਦਾ ਯਾਨੀ ਕਿ ਮੈਨੂੰ ਮਿਲਿਆ। ਪਹਿਲਾਂ ਮੈਂ ਫਿਲਟਰ ਬਾਹਰ ਵਾਸ਼ਿੰਗ ਏਰੀਏ ਵਿੱਚ ਲਾਂਡਰੀ ਟੱਬ ਆ ਜਿਹੜਾ ਉੱਧਰ, ਉਹਦੇ ਵਿੱਚ ਵਾਸ਼ ਕਰਦੀ ਹੁੰਦੀ ਸੀ। ਉਹ ਟੱਬ ਇੱਕ ਤਾਂ ਹੈ ਵੱਡੇ ਸਾਈਜ਼ ਵਿੱਚ, ਇੱਕ ਸੈਰਾਮਿਕ ਦਾ, ਉਹਦੇ ਵਿੱਚ ਪਾਣੀ ਬਹੁਤ ਜਲਦੀ ਠੰਡਾ ਹੋ ਜਾਂਦਾ ਹੁੰਦਾ ਸੀਗਾ। ਇੱਕ ਦੂਜੀ ਚੀਜ਼ ਜਿਹੜੀ ਮੈਨੂੰ ਪਰੇਸ਼ਾਨ ਕਰਦੀ ਸੀ ਗਰਮੀਆਂ ਵਿੱਚ ਨਾ, ਉੱਧਰ ਅਸੀਂ ਸਿਲੰਡਰ ਉਤਾਰ ਕੇ ਰੱਖ ਦਿੰਦੇ ਕਿਉਂਕਿ ਸਾਨੂੰ ਗਰਮ ਪਾਣੀ ਦੀ ਲੋੜ ਨਹੀਂ ਰਹਿੰਦੀ, ਆਲਮੋਸਟ ਟੈਂਕੀ 'ਚ ਹੀ ਪਾਣੀ ਗਰਮ ਹੁੰਦਾ। ਅਤੇ ਉੱਧਰ ਸਾਡਾ ਗੀਜ਼ਰ, ਗੈਸ ਗੀਜ਼ਰ ਲੱਗਾ ਹੋਇਆ, ਉਹਦਾ ਗਰਮ ਪਾਣੀ ਆਉਂਦਾ ਸੀ। ਗਰਮੀ ਵਿੱਚ ਸਿਲੰਡਰ ਅਸੀਂ ਉਤਾਰ ਦਿੰਦੇ ਸੀ ਵੀ ਲੋੜ ਨਹੀਂ ਹੁੰਦੀ ਸੀ, ਅਤੇ ਉਸ ਕਰਕੇ ਮੈਨੂੰ ਗਰਮ ਪਾਣੀ ਕਿਚਨ 'ਚੋਂ ਅੰਦਰੋਂ ਗੀਜ਼ਰ 'ਚੋਂ ਬਾਹਰ ਲੈ ਕੇ ਜਾਣਾ ਪੈਂਦਾ ਸੀਗਾ, ਜੋ ਮਜ਼ਾ ਹੀ ਨਹੀਂ ਆਉਂਦਾ ਸੀ ਧੋਣ ਦਾ, ਹੈ ਨਾ। ਪਾਣੀ ਕਿਤੋਂ ਚੱਕੋ, ਕਿਤੇ ਜਾ ਕੇ ਧੋਵੋ, ਉਹ ਆਪਾਂ ਕੰਮ ਫਿਰ ਇਹੋ ਜਿਹਾ ਕੰਮ ਕਰਨ ਦੀ ਘੋਲ ਵੀ ਬਹੁਤ ਹੁੰਦੀ ਸੀ।
ਅਤੇ ਬਸ ਜਦ ਦੀ ਟਰੇ ਲੈ ਕੇ ਆਉਂਦੀ ਮੈਨੂੰ ਨਾ ਮੈਨੂੰ ਘੋਲ ਹੁੰਦੀ ਹੈ ਧੋਣ ਦੀ, ਬੜੀ ਜਲਦੀ ਮੈਂ ਚਿਮਨੀ ਵਾਲਾ ਫਿਲਟਰ ਧੋ ਦਿੰਦੀ ਔਰ ਪਾਣੀ ਵੀ ਠੰਡਾ ਨਹੀਂ ਹੁੰਦਾ ਇਹਦੇ ਵਿੱਚ। ਅਤੇ ਦੇਖੋ ਕਿੰਨਾ ਸਾਫ਼ ਹੋ ਗਿਆ, ਮੇਰੀ ਬਿਲਕੁਲ ਮਿਹਨਤ ਨਹੀਂ ਲੱਗੀ, ਹਲਕਾ ਫੁਲਕਾ ਹੀ ਮੈਂ ਬਰੱਸ਼ ਮਾਰਿਆ ਅਤੇ ਇੰਨੇ ਨਾਲ ਹੀ ਸਾਫ਼ ਹੋ ਗਿਆ। ਮੈਂ ਸਰਫ ਪਾਇਆ, ਸਰਫ ਨਾਲ ਮੈਂ ਵਿਮ ਲਿਕੁਇਡ ਪਾਇਆ, ਦੋ ਹੀ ਚੀਜ਼ਾਂ ਪਾਈਆਂ ਨੇ ਬਸ ਇਹਦੇ ਵਿੱਚ। ਜੇ ਫਿਲਟਰ ਥੋੜ੍ਹਾ ਚਿਮਨੀ ਦਾ ਬਹੁਤ ਬਹੁਤ ਜ਼ਿਆਦਾ ਗੰਦਾ ਤਾਂ ਤੁਸੀਂ ਡਰੇਨੈਕਸ ਦਾ ਪਾਊਚ ਆਉਂਦਾ ਜਿਹੜਾ ਆਪਾਂ ਸਿੰਕਸ ਦੇ ਪਾਈਪ ਸਾਫ਼ ਕਰਨ ਲਈ ਪਾਊਚ ਪਾਉਂਦੇ ਡਰੇਨੈਕਸ, ਤੁਸੀਂ ਉਹ ਨਾਲ ਪਾ ਸਕਦੇ ਹੋ, ਨਾਲ ਸਰਫ ਪਾ ਦਿਓ, ਉਹਦੇ ਨਾਲ ਬਹੁਤ ਵਧੀਆ ਸਾਫ਼ ਹੋ ਜਾਂਦਾ। ਅਤੇ ਆਹ ਵਾਲੀ ਸਿੰਕ ਵੀ ਮੈਂ ਵਾਸ਼ ਕਰਤੀ, ਕਿਉਂਕਿ ਇਹਦੇ ਵਿੱਚ ਨਾ ਅਸੀਂ ਭਾਂਡੇ ਵਾਲੀ ਟੋਕਰੀ ਰੱਖਦੇ ਹੁੰਦੇ ਹਾਂ ਅਤੇ ਦੂਜੀ ਸਿੰਕ ਭਾਂਡੇ ਧੋਣ ਲਈ ਯੂਜ਼ ਕਰਦੇ ਹੁੰਦੇ ਹਾਂ। ਅਤੇ ਸਿੰਕ ਵੀ ਮੈਂ ਧੋਤੀ ਅਤੇ ਫਿਲਟਰ ਅਤੇ ਓਇਲ ਟਰੇ ਵੀ ਧੋਤੀ ਗਈ, ਇਹਨਾਂ ਨੂੰ ਰੱਖਿਆ ਹੁੰਦੇ ਬਾਹਰ ਧੁੱਪੇ। ਅਤੇ ਉਸ ਤੋਂ ਬਾਅਦ ਮੈਂ ਧੋਊਂਗੀ ਕਿਚਨ ਦੇ ਟੋਵਲ। ਜਦੋਂ ਮੈਂ ਚਿਮਨੀ ਦਾ ਫਿਲਟਰ ਵਾਸ਼ ਕਰ ਰਹੀ ਸੀ ਨਾ, ਗੀਜ਼ਰ ਔਨ ਕਰਿਆ ਸੀ, ਉਹਦੀ ਮੈਂ ਗਰਮ ਪਾਣੀ ਵਿੱਚ ਸੋਕ ਕਰਤੇ ਸੀਗੇ ਇਹ। ਮੈਂ ਕਿਹਾ ਫਿਰ ਉਸ ਤੋਂ ਬਾਅਦ ਚਲੋ ਇਹ ਧੋ ਦੂੰ, ਕੁਛ ਟਾਈਮ ਪਾਣੀ ਵਿੱਚ ਸੋਕ ਹੋਏ ਪਏ ਰਹੇ ਅਤੇ ਉਹਦੇ ਨਾਲ ਕੀ ਹੋਊਗਾ, ਮੈਲ ਜਿਹੀ ਚਲੋ ਉਗਲ ਜਾਂਦੀ ਆ, ਆਪਾਂ ਨੂੰ ਧੋਣੇ ਸੌਖੇ ਹੋ ਜਾਂਦੇ ਨੇ ਬਹੁਤ ਜ਼ਿਆਦਾ, ਫਿਰ ਆਪਾਂ ਨੂੰ ਰਗੜਨ ਦੀ ਲੋੜ ਨਹੀਂ। ਮੈਂ ਇਸੇ ਤਰੀਕੇ ਨਾਲ ਗਰਮ ਪਾਣੀ ਸੋਕ ਕਰਕੇ ਨਾ ਸਰਫ ਪਾ ਕੇ ਥਾਪੀ ਨਾਲ ਕੁੱਟ ਦਿੰਦੀ ਹੁੰਦੀ ਹਾਂ, ਬਸ ਇਹੀ ਮੇਰਾ ਤਰੀਕਾ। ਕੋਈ ਹੋਰ ਇੱਕ ਤਾਂ ਗਰਮ ਪਾਣੀ 'ਚ ਨਿੱਖਰ ਵੀ ਜਾਂਦੇ ਨੇ, ਇੱਕ ਆਪਾਂ ਸੋਕ ਕਰਕੇ ਰੱਖ ਦਈਏ ਵੈਸੇ ਅੱਧੇ ਤਾਂ ਉਵੇਂ ਮੈਲ ਜਿਹੀ ਉਹਨਾਂ ਦੀ ਜਲਦੀ ਸਾਫ਼ ਹੋ ਜਾਂਦੀ ਹੈ। ਹਲਕਾ ਹਲਕਾ ਥਾਪੀ ਨਾਲ ਕੁੱਟ ਦੂੰਗੀ ਅਤੇ ਕੁੱਟ ਕੇ ਮਸ਼ੀਨ ਦੇ ਡਰਾਇਰ 'ਚ ਸੁਕਾ ਕੇ ਸੁੱਕਣੇ ਪਾ ਦੂੰਗੀ। ਟੋਵਲ ਧੋਤੇ ਗਏ, ਇਹ ਮੈਂ ਇਕੱਠੇ ਹੀ ਧੋਣੇ ਹੁੰਦੇ ਟੋਵਲ, ਰੋਜ਼ ਰੋਜ਼ ਨਹੀਂ ਵੀ ਇੱਕ ਗੰਦਾ ਹੋ ਗਿਆ ਇੱਕ ਧੋਤਾ, ਇੱਕ ਗੰਦਾ ਹੋ ਗਿਆ ਇੱਕ ਧੋਤਾ, ਐਂ ਨਹੀਂ। ਜਦੋਂ ਕਈ ਟੋਵਲ ਇਕੱਠੇ ਗੰਦੇ ਹੋ ਜਾਂਦੇ ਨੇ ਫਿਰ ਵਾਸ਼ ਕਰਦੀ ਹੁੰਦੀ ਹਾਂ। ਔਰ ਇਕੱਠੇ ਨਾ ਫਿਰ ਪੰਜ ਚਾਰ ਟੋਵਲ ਇਕੱਠੇ ਹੋਣ ਤਾਂ ਉਹ ਆਪਾਂ ਨੂੰ ਧੋਣੇ ਵੀ ਸੌਖੇ ਰਹਿੰਦੇ ਨੇ, ਵੀ ਗਰਮ ਪਾਣੀ ਸੋਕ ਕਰ ਦਿਉ, ਧੋ ਦਿਉ। ਇੱਕ ਇੱਕ ਦਾ ਬੜਾ ਔਖਾ ਜਿਹਾ ਲੱਗਦਾ ਵੀ ਇਕੱਲਾ ਇਕੱਲਾ ਟੋਵਲ ਕੀ ਧੋਈਏ। ਇਸ ਕਰਕੇ ਪੌਣੇ ਵੀ ਅਤੇ ਕਿਚਨ ਦੇ ਟੋਵਲ ਵੀ ਮੈਂ ਇਕੱਠੇ ਕਰਕੇ ਹੀ ਵਾਸ਼ ਕਰ ਹੁੰਦੀ ਹਾਂ ਜਦੋਂ ਕਾਫੀ ਇਕੱਠੇ ਹੋ ਜਾਣ, ਕਾਫੀ ਨਹੀਂ ਮਤਲਬ ਕਿ ਪੰਜ ਚਾਰ ਤਾਂ ਹੋਣ ਐਟਲੀਸਟ। ਅਤੇ ਉਸ ਤੋਂ ਬਾਅਦ ਮੈਂ ਆ ਗਈ ਸੀ ਕਿਚਨ ਵੀ, ਸਬਜ਼ੀ ਮੈਂ ਦੁਪਹਿਰੇ ਕੱਟ ਕੇ ਰੱਖਤੀ ਸੀ, ਪਿਆਜ਼ ਵੀ ਮੈਂ ਉਹਦੇ ਨਾਲ ਹੀ ਕੱਟ ਕੇ ਰੱਖਤੇ ਸੀ ਅਤੇ ਹੁਣ ਬਣਾਉਣ ਲੱਗੂਗੀ ਸਬਜ਼ੀ। ਕੜਾਹੀ ਵਿੱਚ ਪਾ ਲਿਆ ਸਰ੍ਹੋਂ ਦਾ ਤੇਲ। ਤੇਲ ਵਿੱਚ ਪਹਿਲਾਂ ਮੈਂ ਪਿਆਜ਼ ਭੁੰਨਦੀ ਹੁੰਦੀ ਹਾਂ, ਕਿਉਂਕਿ ਜੇ ਆਪਾਂ ਭਿੰਡੀ ਦੇ ਨਾਲ ਹੀ ਪਿਆਜ਼ ਪਾ ਦਿੰਦੇ ਉਹ ਬਹੁਤ ਜ਼ਿਆਦਾ ਭੁੰਨੇ ਨਹੀਂ ਜਾਂਦੇ, ਖੜਮੇ ਜਿਹੇ ਰਹਿੰਦੇ ਨੇ, ਫਿਰ ਉਹ ਦਵਿੰਦਰ ਨੂੰ ਪਸੰਦ ਨਹੀਂ ਹੈਗੀ। ਦਵਿੰਦਰ ਨੂੰ ਐਂ ਹੁੰਦਾ ਪਿਆਜ਼ ਹੋਣ ਪਰ ਪਿਚਕੇ ਜਿਹੇ ਹੋਣ, ਭੁੰਨੇ ਜਿਹੇ ਹੋਣ, ਕੱਚੇ ਜਿਹੇ ਨਾ ਦਿਖਣ। ਇਸ ਕਰਕੇ ਪਹਿਲਾਂ ਮੈਂ ਅੱਧ ਭੁੰਨੇ ਜਿਹੇ ਕਰ ਲੈਂਦੀ ਹੁੰਦੀ ਹਾਂ ਪਿਆਜ਼, ਫਿਰ ਕੁਛ ਭਿੰਡੀਆਂ ਦੇ ਨਾਲ ਭੁੰਨੇ ਜਾਂਦੇ ਨੇ। ਅਤੇ ਇਸ ਤਰੀਕੇ ਨਾਲ ਚਲੋ ਫਿਰ ਉਹਨਾਂ ਨੂੰ ਐਂ ਨਹੀਂ ਲੱਗਦਾ ਵੀ ਪਿਆਜ਼ ਬਹੁਤ ਜ਼ਿਆਦਾ ਨੇ, ਬਹੁਤ ਖੜਮੇ ਜਿਹੇ ਨੇ। ਬਾਕੀ ਹਰ ਇੱਕ ਦੇ ਅਲੱਗ ਅਲੱਗ ਟੇਸਟ, ਅਲੱਗ ਅਲੱਗ ਚੋਇਸ ਹੁੰਦਾ ਨਾ, ਕਈ ਭਿੰਡੀ ਦੇ ਨਾਲ ਇਕੱਠੇ ਹੀ ਪਾ ਦਿੰਦੇ ਹੁੰਦੇ ਨੇਗੇ। ਉਹੀ ਗੱਲ, ਹਰ ਇੱਕ ਦਾ ਆਪਦਾ ਆਪਦਾ ਟੇਸਟ ਹੁੰਦਾ ਗਾ। ਅਤੇ ਇੱਧਰ ਪਿਆਜ਼ ਭੁੰਨੇ ਜਾ ਰਹੇ ਸੀ ਅਤੇ ਨਾਲ ਨਾਲ ਮੈਂ ਕਿਹਾ ਚਲੋ ਨੂਣਦਾਨੀ ਵਿੱਚ ਜਿਹੜੇ ਮਸਾਲੇ ਮੈਂ ਫਿਲ ਕਰਨੇ ਨੇ, ਕੋਈ ਹੈ ਨਹੀਂ, ਖਤਮ ਨੇ ਜਾਂ ਘੱਟ ਨੇ, ਵੀ ਉਹ ਕਰ ਲੈਂਦੀ ਹਾਂ। ਹੈ ਤਾਂ ਸਬਜ਼ੀ ਬਣਨ ਦੇ ਨਾਲ ਨਾਲ ਕੁਛ ਨਾ ਕੁਛ ਕੰਮ ਕਰ ਲਈਏ ਤਾਂ ਆਪਣੇ ਕੰਮ ਵੀ ਘੱਟ ਜਾਂਦੇ ਨੇ, ਆਪਣਾ ਟਾਈਮ ਵੀ ਨਹੀਂ ਵੇਸਟ ਜਾਂਦਾ। ਮੈਂ ਕਿਚਨ 'ਚ ਦੇਖ ਲੈਂਦੀ ਹੁੰਦੀ ਵੀ ਕੀ ਕੰਮ ਆ, ਮੈਂ ਕੀ ਕਰਾਂ ਸਬਜ਼ੀ ਬਣਨ ਦੇ ਨਾਲ ਨਾਲ, ਉਹ ਫਿਰ ਧਿਆਨ 'ਚ ਆਪਾਂ ਰੱਖ ਲਈਏ ਨਾ, ਕੰਮ ਨਾਲ ਨਾਲ ਆਪਣੇ ਹੋ ਜਾਂਦੇ ਨੇ।
ਮਸਾਲੇ ਭਰ ਲੂੰਗੀ। ਹੁਣ ਸਬਜ਼ੀ ਸੁਬਜ਼ੀ ਬਹੁਤ ਸਾਡੇ ਬਣਦੀ ਹੈ ਕਾਫੀ, ਅਤੇ ਉਸ ਕਰਕੇ ਨਾ ਮਸਾਲੇ ਹੁਣ ਕਾਫੀ ਲੱਗਦੇ ਨੇ। ਪਹਿਲਾਂ ਤਾਂ ਕਈ ਦਿਨਾਂ ਤੋਂ ਮੈਂ ਨੂਣਦਾਨੇ 'ਚ ਮਸਾਲੇ ਭਰਦੀ, ਕਿ ਹੁਣ ਤਾਂ ਹਰ ਤੀਜੇ ਚੌਥੇ ਦਿਨ ਮਸਾਲੇ ਭਰਨੇ ਪੈਂਦੇ ਨੇ। ਅਤੇ ਉਸ ਤੋਂ ਬਾਅਦ ਸ਼ਾਮ ਨੂੰ ਦਵਿੰਦਰ ਲਿਆਏ ਸੀ ਕੁਛ ਸਮਾਨ ਜਿਹੜਾ ਕੱਲ੍ਹ ਰਹਿ ਗਿਆ ਸੀਗਾ, ਅਤੇ ਗਰੋਸਰੀ ਦਾ ਸਮਾਨ ਜਿਵੇਂ ਜੀਰਾ, ਕਾਜੂ, ਬਦਾਮ ਹੋ ਗਏ, ਦਲੀ ਹੋਈ ਹਰੀ ਮੂੰਗੀ ਦਾਲ ਹੋ ਗਈ। ਮੈਂ ਖਿਚੜੀ ਲਈ ਯੂਜ਼ ਕਰਦੀ ਹੁੰਦੀ, ਦਾਲ ਨਹੀਂ ਅਸੀਂ ਇਹਦੀ ਬਣਾਉਂਦੇ, ਖਿਚੜੀ ਯੂਜ਼ ਕਰਦੇ ਹੁੰਦੇ ਖਿਚੜੀ 'ਚ। ਪੰਪਕਿਨ ਸੀਡਸ ਅਤੇ ਸਨਫਲਾਵਰ ਸੀਡਸ ਹੋ ਗਏ, ਸੋਇਆਬੀਨ ਦੀਆਂ ਚੂਰਾ ਐਂਡ ਸੋਇਆਬੀਨ ਦੀਆਂ ਬੜੀਆਂ, ਇਹਨਾਂ 'ਚ ਵੀ ਬਹੁਤ ਵਧੀਆ ਪ੍ਰੋਟੀਨ ਹੁੰਦਾ, ਅੱਛਾ ਸੋਰਸ ਆ ਪ੍ਰੋਟੀਨ ਦਾ। ਅਤੇ ਰਾਗੀ ਆਟਾ, ਜਵਾਰ ਆਟਾ ਹੋ ਗਿਆ। ਪਹਿਲਾਂ ਵਾਲੇ ਆਟੇ ਖਤਮ, ਡੱਬੇ ਖਾਲੀ ਮੈਂ ਵਾਸ਼ ਕਰਕੇ ਰੱਖਤੇ ਸੀ। ਚਾਵਲ ਹੋ ਗਏ ਖਿਚੜੀ ਵਾਲੇ, ਗ੍ਰੀਨ ਟੀ, ਮਖਾਣੇ। ਮਖਾਣੇ ਦਾ ਇਸ ਵਾਰ ਨਾ ਬਹੁਤ ਵੱਡਾ ਪੈਕੇਟ ਦੇ ਤਾ ਉਹਨਾਂ ਨੇ, ਅਤੇ ਦਵਿੰਦਰ ਕਹਿੰਦੇ ਚਲੋ ਕੋਈ ਗੱਲ ਨਹੀਂ, ਤੁਸੀਂ ਯੂਜ਼ ਕਰਦੇ ਹੋ ਰੈਗੂਲਰ ਤਾਂ ਰੱਖ ਲਓ। ਕਾਲਾ ਨਮਕ ਹੋ ਗਿਆ, ਚਾਹ ਪੱਤੀ ਹੋ ਗਈ। ਇਹ ਕੁਛ ਸਮਾਨ ਸੀ ਗਰੋਸਰੀ ਦਾ ਜੋ ਅੱਜ ਦਵਿੰਦਰ ਲੈ ਕੇ ਆਏ ਨੇ। ਰਾਤ ਅਸੀਂ ਕਾਫੀ ਲੇਟ ਹੋ ਗਏ ਅਤੇ ਸ਼ੋਪ ਬੰਦ ਹੋ ਗਈ ਸੀ। ਚਲੋ ਜੀ, ਹੁਣ ਕਰਦੇ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।